ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਚਾਰ ਝੋਟੀਆਂ ਦਿਖਾਉਣੀਆਂ। ਚਾਰੇ ਝੋਟੀਆਂ ਜਿਹੜੀਆਂ ਵੇਖਣ 'ਚ ਇੱਕੋ ਜਿਹੀਆਂ ਹੀ ਆ। ਅੱਜ ਕੋਈ ਦੋ ਦੰਦ ਝੋਟੀ ਆ, ਕੋਈ ਚਾਰ ਦੰਦ ਝੋਟੀ ਆ। ਅਵਤਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਹਰਪ੍ਰੀਤ ਜੀ ਉਦਣ ਉਸ ਵੇਲੇ ਘੰਟੇ ਤੋਂ ਪਹਿਲਾਂ ਵਿਕ ਗਿਆ ਸੀ।
ਠੀਕ ਹੈ, ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਬਹੁਤ ਜ਼ਿਆਦਾ ਆਏ ਜੀ। ਭਾਅ ਬੜੇ ਹੌਲੇ ਸੀ, ਛੋਟੇ ਸੀ ਨਾ।
ਹਾਂਜੀ।
ਭਾਅ ਛੋਟੇ ਕਰਕੇ ਬਹੁਤ ਜ਼ਿਆਦਾ ਫੋਨ ਆਏ।
ਅੱਜ ਕਿਤੇ ਚੁੱਕ ਤਾਂ ਨਹੀਂ ਦੇਣੇ ਭਾਅ?
ਮੈਂ ਕਿਹਾ ਅੱਜ ਅਜੇ ਤੱਕ ਵੀ ਮੈਨੂੰ ਫੋਨ, ਕੱਲ੍ਹ ਵੀ ਦੋ ਤਿੰਨ ਬੰਦਾ ਵੀਰ ਭਰਾ ਆਏ ਸੀ।
ਅੱਛਾ।
ਵੀ ਸਾਨੂੰ ਉਹੋ ਜਿਹੇ ਭਾਅ ਦੀਆਂ ਝੋਟੀਆਂ ਲੱਭ ਕੇ ਦਿਓ, ਉਹੋ ਜਿਹੇ ਭਾਅ 'ਚ ਲੱਭਦਾ ਬੜਾ ਔਖਾ ਵਾ।
ਉਹੋ ਜਿਹੇ ਭਾਅ, ਉਹੋ ਜਿਹਾ ਉਦਣ ਹੀ ਆਇਆ ਬਸ।
ਹਾਂ, ਬਾਕੀ ਚੰਗੀ ਚੀਜ਼ ਚੰਗੇ ਰੁਪਈਆਂ ਨਾ।
ਬਾਕੀ ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ।
ਬਿਲਕੁਲ, ਹਾਂ।
ਹੁਣ ਅੱਜ ਜਿਸ ਤਰ੍ਹਾਂ ਦੋਂਦੀਆਂ ਚੌਗੀਆਂ ਝੋਟੀਆਂ ਤੁਸੀਂ ਦੱਸਣ ਦੇ ਜੇ।
ਸਾਰੀਆਂ ਝੋਟੀਆਂ ਉਧਰ ਦੀਆਂ ਹਰਪ੍ਰੀਤ ਜੀ।
ਤੇ ਫਿਰ ਜੀ ਮੁੱਲ ਵੀ ਉਹੋ ਜਿਹਾ ਪੈਣਾ ਵਾ।
ਹਾਂਜੀ, ਹਾਂ, ਬਾਕੀ ਮੁੱਲ ਅੱਜ ਵੀ ਫਿਰ ਵੀ ਆਪਾਂ ਬੜੇ ਜਾਇਜ਼ ਕਰਨੇ ਆ।
ਅੱਛਾ, ਦੇਣ ਵਾਲੇ ਵੀਡੀਓ ਵੇਖੇ ਕੇ ਪੂਰੀ ਜ਼ਰੂਰ।
ਹਾਂ ਹਾਂ, ਦੇਣ ਵਾਲੇ ਹੀ ਕਰਨੇ ਆ। ਬਾਕੀ ਜਿੰਨੇ ਅਸੀਂ ਮੁੱਲ ਪਾਉਣੇ ਆ, ਝੋਟੀਆਂ ਨਹੀਂ ਆਉਂਦੀਆਂ ਇਸ ਭਾਅ ਚ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂ, ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 7347591942।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲਾਂ ਕਹਿੰਦੇ ਇੱਧਰੋਂ ਸ਼ੁਰੂ ਕਰੀਏ ਅੱਜ। ਅੱਜ ਸਾਰੀਆਂ ਝੋਟੀਆਂ ਇੱਕੋ ਜਿਹੀਆਂ ਹੀ ਆ ਲਗਭਗ। ਨੰਬਰ ਯਾਦ ਰੱਖੀ ਜਾ ਸਾਰੇ।
ਭਾਵੇਂ ਤੁਸੀਂ ਇੱਧਰੋਂ ਬਹਿ ਜਾਓ।
ਠੀਕ ਆ।
ਭਾਵੇਂ ਇਹਦੇ ਪਿੱਛੇ ਬਹਿ ਜਾਓ।
ਠੀਕ ਆ।
ਥਣ ਵੇਖੋ ਕੀ ਲੱਗਾ ਕਿਤੇ।
ਬਿਲਕੁਲ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਦੇ ਜਿਹੜੇ
ਕੋਈ ਬੱਚੇ ਦੇ ਜਿੱਦਾਂ ਮਰਜ਼ੀ ਥੱਲੇ ਹਿੱਲਣਾ ਕਿਸੇ ਬੰਨੇ, ਥਣ ਵੇਖੋ ਕਿੱਥੇ ਕਿੱਥੇ ਲੱਗਾ ਜੇ।
ਹਾਂਜੀ ਹਾਂਜੀ। ਸੂਆ ਪਹਿਲਾ ਹੀ?
ਪਹਿਲਾ ਸੂਆ, ਇਹ ਦੋ ਦੰਦ ਜੇ।
ਚੈੱਕ ਕੀਤੇ ਦੰਦ ਫਿਰ?
ਠੀਕ ਆ, ਚੈੱਕ ਕਰਾਉਣੇ ਆ ਕਿ ਆਪਾਂ।
ਠੀਕ ਆ।
ਕਹਿਣ ਵਾਲੀ ਥੋੜਾ ਗੱਲ ਆ।
ਐ ਕਿ ਕਿੱਥੋਂ ਲੱਭ ਲਿਆਂਦੀਆਂ ਜੀ?
ਵੇਖੋ। ਲੋ।
ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ, ਕੋਸ਼ਿਸ਼ ਕਰ। ਆਹ ਦੇਖ ਸਕਦੇ ਜੇ, ਹੈਗੀ ਜਿਹੜੀ ਦੋ ਦੰਦ ਝੋਟੀ ਆ, ਪਰ ਮੂੰਹ ਫੜਾਉਣ ਤੋਂ ਜਿਹੜਾ ਕਰਦੀ ਆ।
ਹਿਲਦੀ ਨਾ, ਕੈਮਰੇ ਕਰਕੇ ਡਰਦੀ ਥੋੜੀ।
ਹਾਂਜੀ, ਬਾਕੀ ਚਲੋ ਕੋਈ ਵੀਰ ਆਵੇ ਤੇ ਇੱਥੇ ਆਣ ਕੇ ਆਪਣੀ ਵੇਖ ਕੇ ਲੈ ਜੇ।
ਥੋੜਾ ਡਰਦੀ ਥੋੜੀ।
ਲੈ ਜਾ ਸਿੱਧੀ ਤੋਰ ਦੋ ਉਧਰ ਨੂੰ। ਬਾਕੀ ਥੱਲਿਓਂ ਜਿੰਨੀ ਵੀ ਆ, ਬੜੀ ਸਫਾਈ 'ਚ ਤਿਆਰ ਹੋਈ ਆ। ਬਾਕੀ ਹੈਗੀ ਦੋ ਦੰਦ ਝੋਟੀ ਆ। ਬਾਕੀ ਜਿਹੜਾ ਵੀ ਕੋਈ ਵੀਰ ਆਵੇ, ਆਪਣੀ ਵੇਖ ਕੇ ਖੜੇ, ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ। ਕੋਸ਼ਿਸ਼ ਤੇ ਕਾਫੀ ਕੀਤੀ ਆ ਕਿ ਜਿਹੜਾ ਮੂੰਹ ਫੜਾ ਲੈ, ਨਹੀਂ ਪਰ।
ਉਦਾਂ ਬੜੀ ਜ਼ਿਆਦਾ ਵਾ।
ਠੀਕ ਹੈ ਜੀ।
ਇੱਥੇ ਭਾਵੇਂ ਆ ਬਿੱਕ ਬਹਿ ਜਾਓ।
ਠੀਕ ਆ।
ਆ ਵੇਖੋ।
ਉਸ ਤਰ੍ਹਾਂ ਠੰਡੀ ਸੀਲ ਆ ਤੇ ਬਸ।
ਮੂੰਹ ਤੋਂ ਡਰ ਗਈ ਥੋੜੀ ਜਿਹੀ।
ਠੀਕ, ਚਲੋ ਆ ਜਾਓ, ਲੈ ਆਓ।
ਹਾਂ, ਹਰਪ੍ਰੀਤ ਜੀ, ਇਦਾਂ ਝੋਟੀਆਂ ਹਾਰੀ ਸਾਰੀ ਨਹੀਂ ਨਿਕਲਦੀਆਂ।
ਹਾਂਜੀ ਹਾਂਜੀ।
ਫਿਰ ਪਹਿਲਣ।
ਚਲੋ ਲੈ ਜਾਓ।
ਚੋਣ ਚਵਾ ਇੱਕ ਨੰਬਰ ਦਾ ਹੋਗਾ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਨੂੰ 15 ਦਿਨ ਹੋ ਗਏ ਜੋ, ਕੱਟੀ ਮਗਰ ਜੀ।
ਠੀਕ ਆ।
ਆਹ ਕੱਟੀ ਜੋ।
ਆਹ ਕੱਟੀ, ਕੱਟੀ ਵੀ ਚੰਗੀ ਸਾਂਭੀ ਆ।
ਹਾਂ, ਕੱਟੀ ਬੜੀ ਪਲੀ ਹੈ, ਟੀਕੇ ਦੀ ਕੱਟੀ ਮਗਰ।
ਆਹ ਦੇਖ ਸਕਦੇ ਜੀ। ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਦੁੱਧ ਵੱਧ ਹੋਊਗਾ, ਦੁੱਧ 10 ਦੇ ਲਾਗੇ ਬੰਨੇ, ਆਪਾਂ 9 ਕਿਲੋ ਦੀ ਗਰੰਟੀ ਦੇਵਾਂਗੇ ਜਿਹੜਾ ਇਸ ਟਾਈਮ, ਕਿਉਂਕਿ ਸਾਡੇ ਕੋਲ ਕੱਲ੍ਹ ਹੀ ਮੱਝਾਂ ਆਈਆਂ ਸਾਰੀਆਂ ਜੀ।
ਪੱਕਾ ਦੁੱਧ ਜਿਹੜਾ ਹੈਗਾ ਵਾ। ਤੇ ਇਹਦਾ ਹਾਂਜੀ, ਤੇ ਇਹਦਾ ਮੁੱਲ?
ਹਾਂਜੀ, ਮੁੱਲ ਬਾਕੀ ਵੇਖੋ ਫੇਰ ਸੀਲੀਆਂ ਦੀਆਂ
ਠੀਕ ਹੈ,
ਤੇ ਚੋਣ ਚ ਇੱਕ ਨੰਬਰ ਦਾ ਹੋਊਗਾ
ਮੁੱਲ ਦੱਸ ਦਈਏ ਇਹਦਾ ਆਪਾਂ।
ਮੁੱਲ। ਹਰਪ੍ਰੀਤ ਝੋਟੀ ਤੇ ਭਾਵੇਂ ਜੇ ਪਹਿਲਾਂ ਯਾਰ ਇੱਕ ਦੱਸਦੀ ਆ, ਤੁਹਾਡੇ ਤਾਂ ਪਤਾ ਹੈਗੀ ਕਿ ਨਹੀਂ ਹੈਗੀ।
ਹਾਂਜੀ ਹਾਂਜੀ
ਆਪਾਂ ਝੋਟੀ ਮੁੱਲ 95, 90, 85,000 ਦੀ ਝੋਟੀ ਹਾਂ ਨਾ ਦੇ ਦਾਂਗੇ।
ਹਾਂਜੀ, 85,000 ਦੀ ਦੇ ਦੇ।
ਹਾਂਜੀ
ਬਾਕੀ ਇਹ ਆ ਵੀ ਇਹਦਾ ਦੁੱਧ ਦਾ ਮੁੱਲ ਨਹੀਂ ਆ, ਇਹਦਾ ਸੋਹਣ ਪੁਣੇ ਦਾ, ਉਮਰ ਦਾ, ਜਾਤ ਨਸਲ ਦਾ ਜਿਹੜਾ ਮੁੱਲ ਹੈ ਹਨਾ ਚੀਜ਼ਾਂ ਤੇ।
ਹਾਂ, ਬਾਕੀ ਮੁੱਲ ਇਹਨੇ ਭਾਈ ਝੋਟੀ ਐਡੀ ਨਹੀਂ ਆਊਗੀ, ਚਲੋ ਸਾਨੂੰ ਵੀ ਮਿਲੀ, ਅਸੀਂ ਇਸੇ ਦਾ ਦੇ ਦਿੱਤੀ।
ਹਾਂਜੀ ਹਾਂਜੀ, ਬਾਕੀ ਕੋਈ ਇੱਕ ਵਾਰੀ ਇੱਥੇ ਆਣ ਕੇ ਵੇਖੇ, ਇੱਕ ਵਾਰੀ ਜਿਹੜਾ ਵੀ ਸ਼ੌਕੀਨ ਆ।
ਥਣਾਂ ਦੀ ਕੁਆਲਿਟੀ ਵੇਖਣ ਵਾਲੀ ਤੇ ਵੇਖੋ, ਅਸੀਲ ਠੰਡੀ ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਤੇ ਚਲੋ ਹੁਣ ਜਿਹੜੀ ਆਹ ਝੋਟੀ ਆ ਇਹ ਵੀ ਦਿਖਾ ਦਈਏ। ਇਹਦਾ ਵੀ ਸੂਆ ਪਹਿਲਾਂ ਹੀ?
ਨਹੀਂ ਹੱਕ ਜੀ ਦੂਜਾ ਸੂਆ ਜੇ।
ਠੀਕ ਆ,
ਇਹ ਝੋਟੀ ਦਾ ਸੂਈ ਨੂੰ ਅੱਜ ਤੀਜਾ ਦਿਨ ਜੀ, ਸਵੇਰੇ ਐ ਖਾਲੀ ਕੀਤੀ ਸਾਰੀ ਪੂਰੀ।
ਠੀਕ ਹੈ ਜੀ। ਇਹਦਾ ਬੱਚਾ ਜੇ?
ਆਹ ਕੱਟਾ ਜੀ। ਹਾਂਜੀ, ਲੇਵਾ ਵੇਖੋ ਕੀ ਲੱਗਾ, ਥਣ ਕੀ ਲੱਗਾ।
ਤੋਰੋ ਫਿਰ ਇਹਨਾਂ ਨੂੰ। ਇਹ ਕਿੰਨੇ ਕੁ ਦੁੱਧ ਵਾਲੀ ਆ
ਦੁੱਧ ਇਸ ਟਾਈਮ ਤੇ 8 ਕਿਲੋ ਬੋਲਾ ਹੋ ਗਿਆ ਥੱਲੇ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰ ਵੀ ਮੈਂ ਯਾਰ 12 ਹੀ ਦੇ, 10 ਤੋਂ ਪਲੱਸ ਹੀ ਦਊਗੀ।
ਠੀਕ। ਬਾਕੀ ਇਹ ਵੀ ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ।
ਹਾਂ, ਥਣ ਲੇਵਾ ਵੇਖੋ ਕੀ ਲੱਗਾ।
ਥਣ ਇਹਦੇ ਕੋਲ ਵੀ ਚੰਗਾ ਹੀ ਲੱਗਾ ਵਾ।
ਝੋਟੀਆਂ ਸਾਰੀਆਂ ਲੇਵੇ ਖੁੱਲੇ ਦੀਆਂ ਪੂਰੀਆਂ, ਸਵੇਰੇ 6 ਵਜੇ ਐ ਪੂਰੀ ਸਾਫ਼ ਕੀਤੀ ਹੋਈ।
ਠੀਕ ਆ,
ਇਹ ਹੁਣ ਵੀ ਕਹਾਂਗੇ ਉਹਨੇ ਲੇਵਾ ਤਾਂ ਫੇਰ ਕੱਢ ਜਾਣਾ ਇਹਨੇ। 8 ਤੋਂ ਬਾਹਰ ਹੀ ਹੋਊਗਾ ਬੋਲਾ ਇਹਦਾ ਹੁਣ।
ਠੀਕ ਹੈ ਜੀ।
ਇਹ ਦੂਜਾ ਸੂਆ ਜੀ।
ਤੇ ਇਹਦਾ ਫਿਰ ਮੁੱਲ,
ਚੋਣ ਚ ਆ ਵੀ ਇੱਕ ਨੰਬਰ ਇਹਦਾ ਵੀ।
ਇਹਦਾ ਮੁੱਲ ਕਿੰਨਾ ਰੱਖ ਦਈਏ ਆਪਾਂ?
ਹਰਪ੍ਰੀਤ ਮੁੱਲ ਇਹਦਾ ਵੀ ਜਾਇਜ਼ ਹੀ, ਮੁੱਲ 85,000 ਝੋਟੀ ਦਾ।
ਹਾਂਜੀ,
ਇਹ 80 ਦੇ ਦਈਏ।
80,000 ਦੀ।
80,000 ਚੋਂ ਵੀ ਹਰਪ੍ਰੀਤ ਜੀ ਦੇਣ ਲੈਣ ਵਾਲਾ ਹੀ ਹਾਂ ਨਾ ਹੀ ਕਰਦੀ, 2000 ਹੋਰ ਛੋੜ ਕਰਦਾ, 78,000 ਝੋਟੀ ਦੇ ਦਾਂਗੇ।
ਅੱਛਾ, 78,000 ਦੀ।
ਵੇਖੋ ਕਿੱਦਾਂ ਦੀ ਝੋਟੀ ਹੈ।
ਠੀਕ ਹੈ ਜੀ। ਬਾਕੀ ਅੱਜ ਸੋਹਣੀਆਂ ਝੋਟੀਆਂ ਵਾ, ਘਰੇ ਸ਼ੌਂਕ ਨਾਲ ਰੱਖਣ ਵਾਲੀਆਂ, ਜਿਹੜੀਆਂ ਵੀ ਕਿੱਲੇ ਤੇ ਬੱਝੀਆਂ ਵੀ ਸੋਹਣੀਆਂ ਲੱਗਣ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ। ਝੋਟੀਆਂ ਵੀ ਦੁੱਧ ਵਾਲੀਆਂ ਇਸ ਟਾਈਮ ਤੇ ਸਾਰੀਆਂ ਥੱਲੇ 9-9 10-10 ਕਿਲੋ ਬੋਲੇ ਤੇ ਸਾਰੀਆਂ ਝੋਟੀਆਂ।
ਤੇ ਹੁਣ ਇੱਕ ਉਹ ਝੋਟੀ। ਠੀਕ ਆ। ਤੇ ਇਹਦਾ ਸੂਆ ਕਿੰਨਾ?
ਹਰਪ੍ਰੀਤ ਜੀ ਆਹ ਦੂਜਾ ਸੂਆ ਸੂਈ ਚ ਝੋਟੀ, ਇਹਨੂੰ ਅੱਜ ਚੌਥਾ ਦਿਨ ਜਾਂ ਨਾੜੂ ਬੱਚਾ ਜਿਹਾ ਨੀਲੀ ਦਾ ਕੱਟਾ ਵੇਖੋ ਇਹਦਾ, ਆਹ ਨਾੜੂ ਨਾਲ ਜੀ।
ਅੱਛਾ, ਇਹਦਾ ਦੂਸਰਾ ਸੂਆ। ਆਹ ਕੱਟਾ ਜੀ ਇਹਦੇ ਮਗਰ,
ਅੱਜ ਪੰਜਵਾਂ ਦਿਨ ਜੇ ਸੂਈ ਨੂੰ।
ਤਾਜ਼ਾ ਨਾੜੂ ਜਿਹੜਾ ਨਾਲ ਹੈ।
ਦੁੱਧ ਕੱਟੀ ਥੱਲੇ ਆਏ ਵੇਲੇ ਹੋਊਗਾ 10 ਕਿਲੋ ਇਹਦੇ।
ਠੀਕ ਆ।
ਕੋਈ ਦੋ ਟਾਈਮ ਤਿੰਨ ਟਾਈਮ ਚਵਾ ਕੇ ਖੜੇ।
ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦੀ।
ਇਹਨੂੰ ਬੱਚਾ ਮਾੜਾ ਲਾਉਣਾ ਜੇ, ਪਰ ਥਣ ਵੇਖੋ ਕਿੱਦਾਂ ਕੱਢਦੀ।
ਲਾ ਦਿਓ ਬੱਚਾ, ਲਾ ਦਿਓ ਫਿਰ। ਠੀਕ ਆ।
ਤੇ ਚਵਾਈ ਇਹਦੀ ਜੇ 1 ਮਿੰਟ ਤੋਂ ਪਹਿਲਾਂ ਦੀ ਏਦਾਂ ਦੀ ਚਵਾਈ।
ਕੱਟਾ ਮਗਰ ਕਾਫੀ ਚੰਗੇ ਟੀਕੇ ਦਾ।
ਕੱਟਾ ਨੀਲੀ ਦਾ ਬਹੁਤ ਜ਼ਿਆਦਾ ਟੌਪ ਦਾ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰ ਜਿੰਨਾ ਦੁੱਧ ਸਟਾਰਟਿੰਗ ਹੋ ਰਿਹਾ, ਪਹਿਲੇ ਸੂਏ ਰਿਕਾਰਡ ਇਹਦਾ 13 ਕਿਲੋ ਦੁੱਧ ਦਾ ਵਾ।
ਅੱਛਾ।
ਤੇ ਹੁਣ ਇਸ ਟਾਈਮ ਬੋਲਾ ਵਾ ਥੱਲੇ 10 ਕਿਲੋ।
ਅੱਛਾ, ਤੇ ਯਾਰ ਕੀ ਕਿੰਨਾ ਚਵਾਈ ਜਾਊਗੀ?
ਅੱਜ ਪੰਜਵਾਂ ਦਿਨ ਦਾ ਸੂਈ ਜੋ 13-14 ਕਿਲੋ ਸੌਖਾ ਦੁੱਧ ਹੋਊਗੀ ਇੰਨਾ, ਜਿੰਨਾ ਹੁਣ ਸਟਾਰਟਿੰਗ ਆ।
ਠੀਕ ਹੈ ਜੀ।
ਇਸ ਕਰ 2-3 ਕਿਲੋ ਵਧੂਗੀ ਅਜੇ ਆ।
ਠੀਕ ਹੈ। ਹਾਂਜੀ ਹਾਂਜੀ।
ਬਾਕੀ ਇਸ ਟਾਈਮ 10 ਕਿਲੋ ਆਪਣੇ ਘਰ ਪੱਕਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਕੱਟਾ ਛੱਡਿਆ ਥੱਲੇ।
ਬਾਕੀ ਜੇ ਕੱਟੀ ਹੁੰਦੀ ਤਾਂ ਹੋਰ ਵਾਧਾ ਹੈ, ਕੱਟਾ ਵੀ ਨਸਲ ਬੜੀ ਜ਼ਿਆਦਾ ਹੈ।
ਹਾਂਜੀ, ਅਜੇ ਤਾਜ਼ਾ ਹੀ ਆ ਬੱਚਾ ਜੀ, ਦੁੱਧ ਚੁੰਗਣ ਦੀ ਪੂਰੀ ਜਾਂਚ ਨਹੀਂ ਕੱਟੇ ਨੂੰ।
ਪਿਓਰ ਨੀਲੀ ਦਾ। ਇਹ ਪੰਜਵਾਂ ਦਿਨ ਜੇ ਸੂਈ ਨੂੰ
ਆਹ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਚੋਣ ਧਰਦੀ ਭਾਵੇਂ ਨਿਆਣਾ ਬਹਿ ਥੱਲੇ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ।
ਮੋਟਰ ਆ ਕੇ ਏਦਾਂ ਦੀ ਚਵਾਈ ਜੇ।
ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਇਹਦਾ ਵੀ ਛੋਟਾ ਸਿੰਗ ਆ, ਸੋਹਣੀ ਝੋਟੀ ਆ, ਕੱਦ ਕਾਠ ਵੀ ਚੰਗਾ ਵਾ ਤੇ ਬੇਲ ਵੀ ਚੰਗੀ ਆ।
ਵੇਖੋ ਥਾਣਾ
13 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਦੂਗੀ। ਬਾਕੀ ਚੰਗੀ ਤਿਆਰ ਹੋਈ ਆ ਥੱਲੇ।
ਬਾਕੀ ਹਾਲੇ ਕੋਈ ਟਾਈਮ ਨਹੀਂ, ਆਪਣੇ ਸਵੇਰੇ ਵੀ 6 ਵਜੇ ਦੀ ਚਵਾਈ ਦੀ ਮੱਝਾਂ ਸਾਰੀਆਂ।
ਠੀਕ ਹੈ ਜੀ।
ਥਣ ਵੇਖੋ ਕੱਟੇ ਦਾ ਕਿੱਥੇ ਕਿੱਥੇ ਲੱਗਾ।
ਚਲੋ ਲੈ ਜਾਓ। ਤੇ ਇਹਦਾ ਮੁੱਲ ਫਿਰ?
ਮੁੱਲ ਆਪੇ ਬਿਲਕੁਲ ਜਾਇਜ਼ ਕਰਾਂਗੇ ਇਹਦਾ ਇਹ।
ਜਾਇਜ਼ ਕਰੀਏ ਵੀ ਦੇਣ ਲੈਣ ਵਾਲੀ ਗੱਲ ਕਰੀਏ ਵੀ ਜਾਵੇ ਪਹਿਲੇ ਫੋਨ ਤੇ।
ਲੇਵਾ ਵੇਖੋ ਗਾਂਹ ਪਛਾਂ ਹੈ ਜੀ ਲੇਵਾ ਪੂਰਾ ਗਾਂਹ ਪਛਾਂ ਲੇਵਾ ਵਾ।
ਹਾਂਜੀ ਹਾਂਜੀ।
ਮੁੜ ਵੀ ਝੋਟੀ ਦਾ ਮੁੱਲ ਹੈ 95,000।
ਹਾਂਜੀ।
95 ਦੀ ਆਪਾਂ ਦੇਣੀ, 90 ਦੇਣੀ, ਆਪਾਂ 90 ਚੋਂ 2000 ਛੱਡ ਦਾਂਗੇ, 88,000 ਦੀ ਝੋਟੀ ਦੇ ਦਾਂਗੇ।
88,000 ਦੀ ਦੇ ਦੇਣੀ ਹੈ।
ਦੇ ਦਾਂਗੇ ਹਾਂਜੀ।
ਠੀਕ ਹੈ ਜੀ।
ਹਰਪ੍ਰੀਤ ਇਹ ਪਹਿਲਾ ਸੂਆ ਝੋਟੀ ਹੈ ਵੀ, ਚਾਰ ਦੰਦ ਝੋਟੀ।
ਠੀਕ ਹੈ।
ਇਹਦਾ ਵੀ ਝੋਟੀ ਦਾ ਇਦਾਂ ਭਾਵੇਂ ਇਦਾਂ ਬੈਠੇ ਰਹੋ ਥੱਲੇ।
ਠੰਡੀ ਸੀਲ ਆ ਕੇ ਪੂਰੀ, ਥਣ ਵੀ ਇਹਦਾ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ।
ਵੇਖੋ ਥਣ ਕੀ ਲੱਗਾ ਕੱਟੀ ਨੂੰ।
ਤੋਰੋ ਫਿਰ ਇਹਨਾਂ ਵੀ ਇੱਕ ਵਾਰੀ। ਇਸ ਤਰ੍ਹਾਂ ਹੀ ਆ ਦੇਖ ਸਕਦੇ, ਇਸ ਤਰ੍ਹਾਂ ਹੀ ਧਾਰ ਤੇ।
ਆਹ ਵੇਖੋ
ਠੀਕ ਹੈ।
ਇੱਕ ਨੰਬਰ ਚੋਣ ਚੋਇਆ ਦਾ ਵੀ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਜੇ ਸੂਈ ਨੂੰ।
ਤੋਰੋ ਫਿਰ ਇੱਕ ਵਾਰੀ ਨਾ।
ਇਹਦੇ ਥੱਲੇ ਵੀ ਇਸ ਟਾਈਮ ਤੇ 10 ਕਿਲੋ ਦੁੱਧ, ਆਪਾਂ 9 ਕਿਲੋ ਬੋਲਾ ਦੇ ਦੱਸਾਂਗੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਹਰ ਕੋਈ 12-13 ਕਿਲੋ ਵੀ ਸੌਖਾ ਦਊਗੀ। ਇੱਧਰ ਵੇਖੋ ਪਿਓਰ ਚਾਰ ਦੰਦ,
ਠੀਕ ਹੈ ਜੀ। ਇਹ ਚਾਰ ਦੰਦ ਹੈ ਜਿਹੜੇ ਪਿਓਰ ਆ ਦੇਖ ਸਕਦੇ, ਪਿਓਰ ਚਾਰ ਦੰਦ ਹੈ।
ਠੰਡੀ ਸੀਲ।
ਉਹ ਦੋ ਦੰਦ ਆ, ਇਹ ਚਾਰ ਦੰਦ ਆ।
ਸਿੰਘ ਵੇਖੋ ਕੱਟੀ ਦਾ ਕੀ ਲੱਗਾ।
ਤੇ ਥੱਲੇ ਆਹ ਦੇਖ ਸਕਦੇ, ਚਾਰ ਦੰਦ ਝੋਟੀ ਚੰਗੀ ਤਿਆਰ ਹੋਈ ਹੈ।
ਹਾਂ ਯਾਰ, ਰੱਸਾ ਛੱਡ ਕੇ ਇੱਥੇ ਬਹਿ ਥੱਲੇ ਥੱਲੇ ਫੇਰ।
ਠੀਕ ਹੈ ਜੀ।
ਹਾਂ, ਆ ਵੇ।
ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਇਹਦੇ ਫੇਰ।
ਇਹ ਹਿੱਲਣਾ ਨਹੀਂ ਝੋਟੀ।
ਠੰਡੀ ਸੀਲ ਝੋਟੀ ਆ ਪੂਰੀ। ਚਲੋ ਲੈ ਜਾ ਫਿਰ।
ਫੇਸ ਕੁਆਲਿਟੀ ਵੇਖੋ ਹਰ ਝੋਟੀ, ਝੋਟੀ ਦੀ ਬੂਥੀ ਵੇਖੋ ਕਿੱਦਾਂ ਦੀ ਝੋਟੀ।
ਠੀਕ ਹੈ, ਬੰਦ ਫਿਰ ਇਹਨੂੰ। ਤੇ ਇਹਦਾ ਕਿੰਨਾ ਕੁ ਮੁੱਲ ਰੱਖਦੀ ਹੈ ਫਿਰ?
ਹਾਂ, ਆਪੇ ਝੋਟੀ ਦੇ ਨੇ ਗੋਣੇ ਆ ਨਾ।
ਹਾਂਜੀ।
ਝੋਟੀ ਤੇ ਇੱਕ ਦਸ ਦੀ ਉਹਦਾ ਜਿਹਦਾ ਥਣ ਲੱਗਾ, ਪਰ ਆਪਾਂ ਝੋਟੀ ਦਾ ਉਹ ਨਹੀਂ ਮੁੱਲ ਕਰਨਾ।
ਹਾਂਜੀ।
ਝੋਟੀ ਦਾ ਮੁੱਲ ਇਹਦਾ ਲੱਖ ਕਰ ਲਈਏ, 95 ਕਰ ਲਈਏ, ਹਾਂ ਨਾ 87,000 ਝੋਟੀ ਦੇ ਦਾਂਗੇ।
ਅੱਛਾ, 87,000 ਦੀ ਦੇ ਦੇ।
87,000 ਦੀ ਦੇ ਦਾਂਗੇ ਝੋਟੀ।
ਠੀਕ ਆ, ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਤੇ ਸਾਰੀਆਂ ਚ ਹੋ ਹੀ ਜਾਣਗੇ ਹਨਾ।
ਹਾਂਜੀ ਹਾਂਜੀ, ਬਿਲਕੁਲ ਕਰਾਂਗੇ ਮਾਨਤਾ ਜੋ ਵੀ ਛੋਟ ਛਾੜ ਨਹੀਂ ਹੋ। ਬਾਕੀ ਝੋਟੀਆਂ ਹੈ ਹੀ ਬੜੀਆਂ ਸਾਫ ਸੁਥਰੀਆਂ ਭਾਅ ਜਿਹੜੀ ਗੱਲ ਸਾਰੀਆਂ ਸੂਈਆਂ ਆਪਣੀਆਂ, ਕੋਈ ਭੈਣ ਭਰਾ ਚੋਣ ਚਵਾ ਦੀ ਤਸੱਲੀ ਕਰਕੇ ਖੜ, ਕੋਈ ਆਨਲਾਈਨ ਮੰਗਾਏਗਾ, ਆਪਣਾ ਥਣਾਂ ਦੀ ਗਾਰੰਟੀ ਹੋਊ ਫੁੱਲ, ਕੋਈ ਭੂਰ ਛੱਟਣ ਕੇ ਥਣ ਚ ਹੋਊਗਾ, ਜਿਹੜੀ ਗੱਲ ਜੀ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਆਪਣੀ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ। ਠੀਕ ਹੈ ਜੀ। ਠੀਕ ਹੈ ਵੀਰ ਜੀ, ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ।
ਹਾਂਜੀ ਹਾਂਜੀ।